ਸਤਿ ਸ਼੍ਰੀ ਅਕਾਲ। ਅੱਜ ਨੈਟ ਦਾ ਜ਼ਮਾਨਾ ਹੈ, ਬਹੁਤ ਲੋਕਾਂ ਕੋਲ ਨੈਟ ਹੈ ਔਰ ਬਹੁਤ ਲੋਕ ਹਰ ਟਾਈਮ ਨੈਟ ਦੇ ਉੱਪਰ ਅਵੇਲੇਬਲ ਰਹਿੰਦੇ ਨੇ। ਸਾਡੇ ਕੋਲ ਬਹੁਤ ਜ਼ਿਆਦਾ ਜ਼ਰੂਰੀ ਜਿਹੜੀਆਂ ਸਿਖਲਾਈ ਕੇਂਦਰ ਦੀਆਂ ਸੇਵਾਵਾਂ ਨੇ, ਅੱਖੋਂ ਪਰੋਖੇ ਰਹਿ ਜਾਂਦੀਆਂ ਨੇ। ਅੱਜ ਅਸੀਂ ਆਏ ਹਾਂ CSR ਦੇ ਅੰਡਰ ਪੰਜਾਬ ਨੈਸ਼ਨਲ ਬੈਂਕ ਸਿਖਲਾਈ ਕੇਂਦਰ, ਜਿਸ ਦਾ ਕੰਮ ਸਿਰਫ ਲੋਕਾਂ ਦੀ ਭਲਾਈ ਕਰਨਾ ਹੈ। ਲੋਕਾਂ ਦੀ ਭਲਾਈ ਕੀ, ਲੋਕਾਂ ਨੂੰ ਫ੍ਰੀ ਆਫ ਕਾਸਟ ਸਿਖਲਾਈ ਦੇਣਾ ਹੈ। ਜਿਸ ਸਿਖਲਾਈ ਕੇਂਦਰ ਦੇ ਡਾਇਰੈਕਟਰ ਸਰਦਾਰ ਹਰਪ੍ਰੀਤ ਸਿੰਘ ਸਿੱਧੂ ਨੇ, ਅਸੀਂ ਉਹਨਾਂ ਨਾਲ ਅੱਜ ਗੱਲਬਾਤ ਕਰਾਂਗੇ ਕਿ ਕਿਹੜੇ-ਕਿਹੜੇ ਸਿਖਲਾਈ ਕੇਂਦਰ ਇੱਥੇ ਚੱਲ ਰਹੇ ਨੇ, ਕਿੰਨੀ ਏਜ ਤੋਂ ਲੈ ਕੇ ਕਿੰਨੇ ਬੱਚਿਆਂ ਤੱਕ ਤੁਸੀਂ ਇਹਨਾਂ ਨੂੰ ਨੌਲੇਜ ਦਿੰਦੇ ਹੋ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ।
ਸਭ ਤੋਂ ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇੰਨਾ ਵਧੀਆ ਉਪਰਾਲਾ ਕਰ ਰਹੇ ਹੋ, ਇੰਨਾ ਵਧੀਆ ਐਫਰਟਸ ਕਰ ਰਹੇ ਹੋ।
ਧੰਨਵਾਦ।
ਕਿਹੜੇ-ਕਿਹੜੇ ਸਰ ਹੁਣ ਇਸ ਕੇਂਦਰ ਦੇ ਵਿੱਚ ਕੋਰਸ ਨੇ ਤੇ ਤੁਸੀਂ ਸਭ ਤੋਂ ਪਹਿਲਾਂ ਇੱਕ ਕੋਰਸ ਦੇ ਬਾਰੇ ਸਾਨੂੰ ਦੱਸੋ, ਉਹਦੀ ਡਿਟੇਲ ਦੱਸੋ, ਤਾਂ ਕਿ ਬੱਚਿਆਂ ਨੂੰ ਪਤਾ ਚੱਲ ਸਕੇ ਕਿ ਕਿਹੜੇ-ਕਿਹੜੇ ਕੋਰਸ ਨੇ।
ਧੰਨਵਾਦ ਮੈਡਮ। ਇਹ ਜਿਹੜਾ ਪੰਜਾਬ ਨੈਸ਼ਨਲ ਬੈਂਕ ਵੱਲੋਂ ਚਲਾਇਆ ਜਾ ਰਿਹਾ ਹੈ ਜਿਹੜਾ ਸੈਂਟਰ ਹੈ, ਕਿਸਾਨ ਸਿਖਲਾਈ ਕੇਂਦਰ, ਇਹਦੇ ਵਿੱਚ ਅਸੀਂ ਬੱਚਿਆਂ ਲਈ ਜਿਹੜੇ ਹੈਗੇ ਆ ਸਿਲਾਈ ਕਢਾਈ ਦੇ ਕੋਰਸ ਕਰਵਾਉਣੇ ਆ ਤੇ ਕੰਪਿਊਟਰ ਦਾ ਕੋਰਸ ਜਿਹੜਾ ਲਗਾਤਾਰ ਸਾਡੇ ਕੋਲ ਜਿਹੜੇ ਬੈਚ ਚੱਲਦੇ ਰਹਿੰਦੇ ਨੇ। ਇਹਦੇ ਵਿੱਚ ਜਿਹੜਾ ਹੈਗਾ ਸਿਲਾਈ ਕਢਾਈ ਦੇ ਵਿੱਚ ਜਿਵੇਂ ਸੂਟ ਬਣਾਉਣੇ, ਠੀਕ ਹੈ, ਉਹਨਾਂ ਦੇ ਜਿਹੜੇ ਹੈਗੇ ਆ ਕੁੜਤੇ ਪਜਾਮੇ ਬਣਾਉਣੇ ਜਾਂ ਉਹਨਾਂ ਦੀ ਮਸ਼ੀਨੀ ਕਢਾਈ, ਹੱਥੀਂ ਕਢਾਈ, ਠੀਕ ਹੈ, ਇਹ ਸਾਰਾ ਕੁਛ
ਜਿਹੜੇ ਲੇਡੀਜ਼ ਦੇ ਸਾਰੇ ਜਿਹੜੇ ਕੱਪੜੇ ਸਟਿਚ ਹੁੰਦੇ ਨੇ, ਜੈਂਟਸ ਦੇ ਸਾਰੇ ਹੁੰਦੇ ਨੇ।
ਸਾਰੇ ਬਿਲਕੁਲ ਜੀ, ਡਿਜ਼ਾਈਨਿੰਗ ਸੂਟ, ਫਰਾਕ ਸੂਟ, ਕੁਝ ਵੀ ਜਿਹੜੀ ਟੇਲਰਿੰਗ ਦਾ ਜਿਹੜਾ ਵੀ ਕੰਮ ਹੈ, ਇਹ ਸਾਰਾ ਇਹਦੇ ਵਿੱਚ ਸਿਖਾਉਣੇ ਆ ਅਸੀਂ। ਠੀਕ ਹੈ, ਜਿਹੜਾ ਕੰਪਿਊਟਰ ਦਾ ਕੋਰਸ ਆ, ਉਹਦੇ ਵਿੱਚ ਬੇਸਿਕ ਕੰਪਿਊਟਰ ਜਿਵੇਂ MS office, ਉਹਦੇ ਵਿੱਚ ਸਾਰੇ ਜਿਹੜੇ ਸੌਫਟਵੇਅਰ ਹੁੰਦੇ ਆ ਉਹ ਸਾਰੇ। ਉਸ ਤੋਂ ਇਲਾਵਾ ਜੀ ਜਿਹੜਾ ਹੈਗਾ ਇੱਕ HTML language ਹੋ ਗਈ, ਜਿਹੜਾ ਨੈਟਵਰਕਿੰਗ ਦਾ ਥੋੜਾ ਬਹੁਤ ਬੇਸਿਕ ਸਿਖਾ ਦਈਦਾ ਹੈ, ਜਾਂ ਆਪਰੇਟਿੰਗ ਸਿਸਟਮ ਜਿਹੜਾ ਵਿੰਡੋਜ਼ ਹੈ ਉਹਦੇ ਬਾਰੇ ਅਸੀਂ ਜਾਣਕਾਰੀ ਦਿੰਦੇ ਹਾਂ। ਇਸ ਤੋਂ ਇਲਾਵਾ ਟਾਈਪਿੰਗ ਵੀ ਕਰਵਾਈ ਜਾਂਦੀ ਹੈ ਬੱਚਿਆਂ ਨੂੰ, ਜਿਹੜੀ ਸਿਖਾਈ ਜਾਂਦੀ ਹੈ। 120 ਘੰਟੇ ਦਾ ਜਿਹੜਾ ਕੋਰਸ ਹੁੰਦਾ, ਜਿਵੇਂ ਇੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਡਿਮਾਂਡ ਕੀਤਾ ਜਾਂਦਾ ਕਈ ਸਰਕਾਰੀ ਨੌਕਰੀਆਂ ਵਿੱਚ, ਉਹਦੇ ਵਿੱਚ ਇਹ ਵੈਲਿਡ ਹੈ। ਠੀਕ ਹੈ, ਇਹਦੇ ਵਿੱਚ ਜਿਹੜਾ ਕੋਰਸ ਦਾ
ਸਰ, ਤੁਸੀਂ ਇੱਕ ਕਹਿ ਰਹੇ ਹੋ ਕਿ ਕੰਪਿਊਟਰ ਦਾ ਕੋਰਸ ਸਿਖਾਉਂਦੇ ਆ।
ਜੀ।
ਦੂਜਾ ਸਿਲਾਈ ਕਢਾਈ ਦਾ।
ਹਾਂਜੀ।
ਹੁਣ ਕੰਪਿਊਟਰ ਦੇ ਕੋਰਸ ਦੇ ਵਿੱਚ ਬॉयਜ਼ ਤੇ ਗਰਲਸ ਦੋਨੋਂ ਹੁੰਦੇ ਨੇ?
ਕੰਪਿਊਟਰ ਦੇ ਕੋਰਸ ਵਿੱਚ ਦੋਵੇਂ ਹੋਣਗੇ ਜੀ।
ਉਹਨਾਂ ਦੀ ਏਜ ਕਿੰਨੀ ਹੁੰਦੀ ਹੈ?
ਏਜ ਪਲੱਸ 2 ਤੋਂ ਬਾਅਦ ਜਿਵੇਂ 15-16 ਸਾਲ ਦਾ ਬੱਚਾ ਹੈ ਜੀ, ਉਹ ਐਡਮਿਸ਼ਨ ਕਰਵਾ ਸਕਦਾ ਹੈ। 45-50 ਸਾਲ ਤੱਕ, ਜਦੋਂ ਤੱਕ ਵੀ ਸਿੱਖਣ ਦੀ ਉਮਰ ਹੈਗੀ ਹੈ ਬੱਚੇ ਦੀ ਜਾਂ।
ਤੇ ਜਿਹੜਾ ਕੋਰਸ ਆਪਣਾ ਸਿਲਾਈ ਕਢਾਈ ਦਾ, ਇਹ ਸਿਰਫ ਲੇਡੀਜ਼ ਵਾਸਤੇ ਹੈ?
ਇਹ ਸਿਰਫ ਲੇਡੀਜ਼ ਹੀ ਆਉਂਦੀਆਂ ਸਾਡੇ ਕੋਲ ਇਹਦੇ ਵਿੱਚ।
ਠੀਕ ਹੈ। ਇਹਦੇ ਬੈਚ ਸਰ ਕਿਹੜੇ-ਕਿਹੜੇ ਨੇ?
ਬੈਚ ਸਾਡੇ ਕੋਲੇ ਜੀ ਡੇਲੀ ਦੇ ਚਾਰ ਬੈਚ ਫਿਲਹਾਲ ਚੱਲ ਰਹੇ ਨੇ। ਬਾਕੀ ਸਟੂਡੈਂਟ ਦੀ ਹੁੰਦੇ ਆ ਵੀ ਕਿੰਨੇ ਸਟੂਡੈਂਟ ਆ ਰਹੇ ਆ ਸਾਡੇ ਕੋਲੇ, ਉਹਦੇ ਹਿਸਾਬ ਨਾਲ ਬੈਚ ਵੱਧ ਘੱਟ ਹੋ ਜਾਂਦੇ ਆ। ਕਈ ਵਾਰ ਜਿਵੇਂ ਮੰਨ ਲਓ ਕਾਲਜ ਵਗੈਰਾ ਚ ਹੁੰਦੇ ਆ ਬੱਚੇ, ਤਾਂ ਉਹ ਬੱਚੇ ਘੱਟ ਆਉਂਦੇ ਆ ਤਾਂ ਬੈਚ ਦੋ ਰਹਿ ਜਾਂਦੇ ਆ, ਤਿੰਨ ਰਹਿ ਜਾਂਦੇ ਆ। ਤਾਂ ਹੁਣ ਜਿਵੇਂ ਸਾਡੇ ਕੋਲ ਚਾਰ ਬੈਚ ਚੱਲ ਰਹੇ ਆ, ਸਵੇਰੇ 9:30 ਤੋਂ ਲੈ ਕੇ 5 ਵਜੇ ਤੱਕ 2-2 ਘੰਟੇ ਦੇ ਬੈਚ ਨੇ, ਕੰਪਿਊਟਰ ਦੇ ਵੀ ਤੇ ਸਿਲਾਈ ਕਢਾਈ ਦੇ ਵੀ। ਤੇ ਤੁਸੀਂ ਕਦੇ ਵੀ ਜਿਹੜਾ ਹੈਗਾ ਇੱਥੇ ਜਿਹੜੇ ਸਾਰੇ ਕੋਰਸ ਨੇ ਸਾਡੇ ਫ੍ਰੀ ਆਫ ਕਾਸਟ ਨੇ, ਤਾਂ ਐਡਮਿਸ਼ਨ ਤੁਸੀਂ ਕਰਵਾ ਸਕਦੇ ਹੋ ਤਾਂ ਕਿ ਇੱਥੇ ਤੁਸੀਂ ਆਪਦਾ ਫਾਇਦਾ ਲੈ ਸਕੋ, ਆਪਦਾ ਕੰਮ ਸ਼ੁਰੂ ਕਰ ਸਕੋ।
ਸਰ, ਜਿਵੇਂ ਹੁਣ ਕਹਿੰਦੇ ਤੁਸੀਂ ਸ਼ਬਦ ਕਿਹਾ ਫ੍ਰੀ ਆਫ ਕਾਸਟ।
ਜੀ।
ਮਤਲਬ ਇਹਦੇ ਵਿੱਚ 1 ਰੁਪਈਆ ਵੀ ਨਹੀਂ ਲੱਗਦਾ?
ਨਹੀਂ ਜੀ, ਉਹਨਾਂ ਦਾ ਕੋਈ ਖਰਚਾ ਨਹੀਂ ਹੈ ਜੀ। ਉਹਨਾਂ ਨੇ ਤੁਸੀਂ ਆਉਣਾ, ਸਿਰਫ ਐਡਮਿਸ਼ਨ ਕਰਵਾਉਣੀ ਹੈ, ਆਪਦਾ ਸਿੱਖਣਾ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਕੰਮ ਸ਼ੁਰੂ ਕਰਨਾ ਜੀ। ਬੈਂਕ ਵੱਲੋਂ ਕੋਈ ਵੀ ਤੁਹਾਡੇ ਤੋਂ ਖਰਚਾ ਨਹੀਂ ਲਿਆ ਜਾਊਗਾ।
ਜਿਹੜੇ ਟ੍ਰੇਨਰ ਨੇ, ਇਹ ਵੀ ਬੈਂਕ ਵੱਲੋਂ ਹੀ ਨੇ?
ਬੈਂਕ ਵੱਲੋਂ ਹੀ ਨਹੀਂ ਜੀ, ਬਿਲਕੁਲ ਸਭ ਜਿਹੜਾ ਹੈਗਾ ਇਹ ਸਾਰਾ ਖਰਚਾ ਜੋ ਵੀ ਹੈ ਬੈਂਕ ਜਿਹੜਾ ਆਪਦੇ ਫੰਡ ਵਿੱਚੋਂ ਕੱਢ ਕੇ ਇਹ ਸਾਰਾ ਚਲਾ ਰਿਹਾ ਜੀ। ਕੋਈ ਤੁਹਾਡੇ ਤੇ ਖਰਚਾ ਨਹੀਂ ਆਊਗਾ ਇਹਦੇ ਵਿੱਚ।
CSR ਦੇ ਅੰਡਰ ਮਤਲਬ ਕਿ ਬੈਂਕ ਕੰਮ ਕਰ ਰਿਹਾ ਹੈ।
ਜੀ।
ਤਾਂ ਜਦੋਂ ਕੋਰਸ ਹੋ ਜਾਂਦਾ ਬੱਚੇ ਦਾ, ਬੱਚੇ ਨੂੰ ਹੁਣ ਜਿਵੇਂ ਆਪਣਾ ਕੰਪਿਊਟਰ ਦਾ ਕੋਰਸ ਹੋ ਗਿਆ, ਉਹ ਤਾਂ ਚਲੋ ਕਿਤੇ ਪ੍ਰਾਈਵੇਟ ਅਦਾਰੇ ਵਿੱਚ ਆਪਣੇ ਕੰਮ ਖੋਲ੍ਹ ਜਾਂ ਆਪਣਾ ਕੰਮ ਖੋਲ੍ਹ ਲੇਗਾ।
ਹਾਂਜੀ। ਹਾਂਜੀ।
ਜਿਵੇਂ ਹੁਣ ਲੇਡੀਜ਼ ਨੇ ਸਿੱਖ ਲਿਆ ਕੰਮ, ਕੁੜੀਆਂ ਨੇ, ਉਹਨਾਂ ਨੂੰ ਜਦੋਂ ਆਪਣਾ ਬੁਟੀਕ ਖੋਲ੍ਹਣਾ ਹੈ ਜਾਂ ਆਪਣੇ ਘਰ ਦਾ ਕੰਮ ਖੋਲ੍ਹਣਾ ਹੈ, ਹੁਣ ਕੋਈ ਮੇਰੇ ਵਰਗੀ ਗਰੀਬ ਹੈ, ਉਹ ਕੋਰਸ ਤਾਂ ਕਰ ਲਿਆ ਪਰ ਉਹਦੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਉਹ ਆਪਣਾ ਬੁਟੀਕ ਖੋਲ੍ਹ ਸਕੇ।
ਜੀ।
ਤੁਸੀਂ ਕੀ ਹੈਲਪ ਕਰਦੇ ਹੋ?
ਇਹਦੇ ਵਿੱਚ ਕੀ ਕੀਤਾ ਜਾਂਦਾ, ਅਸੀਂ ਜਿਹੜਾ ਹੈਗਾ ਇਕੱਲਾ ਟ੍ਰੇਨਿੰਗ ਤੱਕ ਨਹੀਂ ਸੀਮਤ, ਉਸ ਤੋਂ ਇਲਾਵਾ ਅਸੀਂ ਜਿਹੜਾ ਹੈਗਾ ਜੀ ਲੋਨ ਦੀ ਫੈਸਿਲਿਟੀ ਵੀ ਜੇ ਕਿਸੇ ਨੂੰ ਲੋੜ ਹੈਗੀ ਹੈ ਤਾਂ ਅਸੀਂ ਉਹ ਵੀ ਨਾਲ ਨਾਲ ਪ੍ਰੋਵਾਈਡ ਕਰਵਾਉਣੇ ਆ। ਜੇ ਕਿਸੇ ਨੇ ਆਪਦਾ ਬੁਟੀਕ ਖੋਲ੍ਹਣਾ ਹੈ, ਠੀਕ ਹੈ, ਆਪਦਾ ਕੈਫੇ ਖੋਲ੍ਹਣਾ ਹੈ, ਤਾਂ ਉਹ ਆਪਦਾ ਸਾਡੇ ਨਾਲ ਸੰਪਰਕ ਕਰ ਲੈਂਦਾ। ਇੱਥੇ ਹੀ ਮੌਕੇ ਤੇ ਹੀ ਅਸੀਂ ਉਹਦੇ ਡਾਕੂਮੈਂਟ ਲੈ ਕੇ ਅਪਲਾਈ ਕਰਵਾ ਦਈਦਾ ਲੋਨ, ਤਾਂ ਉਹ ਆਪਦਾ ਅੱਗੇ ਜਿਹੜਾ ਹੈਗਾ ਲੋਨ ਲੈ ਕੇ ਆਪਦਾ ਕੰਮ ਸ਼ੁਰੂ ਕਰ ਸਕਦਾ। ਮੇਨ ਇਹਦਾ ਕੰਮ ਸਾਡਾ ਮੰਤਵ ਇਹਦਾ ਪਿੱਛੇ ਕੀ ਹੈ ਕਿ ਵੀ ਲੋਕ ਆਪਦਾ ਰੋਜ਼ਗਾਰ ਆਪ ਪੈਦਾ ਕਰ ਸਕਣ।
ਆਪ ਪੈਦਾ ਕਰਨਾ।
ਠੀਕ ਹੈ, ਉਹਦੇ ਲਈ ਟ੍ਰੇਨਿੰਗ ਦੀ ਲੋੜ ਹੈ, ਉਹ ਅਸੀਂ ਦੇ ਰਹੇ ਹਾਂ। ਕੋਈ ਲੋਨ ਚਾਹੀਦਾ, ਉਹ ਅਸੀਂ ਦੇ ਦਾਂਗੇ। ਠੀਕ ਹੈ, ਇਹਦਾ ਸਾਡਾ ਇਸ ਤੋਂ ਇਲਾਵਾ ਵੀ ਜਿਵੇਂ ਅਸੀਂ ਜਿਹੜਾ ਹੋਰ ਵੀ ਟ੍ਰੇਨਿੰਗਸ ਵਗੈਰਾ ਕਰਵਾ ਦਈਦੇ ਆ, ਇਹ ਤਾਂ ਚਲੋ ਬੇਸਿਕ ਜਿਹੜੇ ਲਗਾਤਾਰ ਚੱਲਦੇ ਰਹਿੰਦੇ ਆ।
ਠੀਕ ਹੈ।
ਬਾਕੀ ਔਨ ਡਿਮਾਂਡ ਜਿਵੇਂ ਕਹਿ ਲਓ ਜਾਂ ਜਿੱਥੇ ਸਾਡੇ ਕੋਲ ਕੈਂਡੀਡੇਟਸ ਇਕੱਠੇ ਹੋ ਜਾਂਦੇ, ਉਹ ਵੀ ਟ੍ਰੇਨਿੰਗਸ ਲਗਾ ਦਈਦੀਆਂ।
ਠੀਕ।
ਉਹਦੇ ਵਿੱਚ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਕੈਂਪ ਲਗਾਉਣੇ ਆ, ਉਹਦੇ ਵਿੱਚ ਆ ਜਾਂਦੇ ਆ ਜੀ ਸਿਲਾਈ ਆਪਣੇ ਅਚਾਰ, ਪਾਪੜ, ਮੁਰੱਬਾ, ਚਟਨੀਆਂ, ਇਹ ਲੇਡੀਜ਼ ਵਗੈਰਾ ਜਿਵੇਂ ਸਿੱਖ ਕੇ ਆਪਦਾ ਕੰਮ ਸ਼ੁਰੂ ਕਰ ਸਕਦੀਆਂ। ਬਿਊਟੀ ਪਾਰਲਰ ਦਾ ਕੋਰਸ ਅਸੀਂ ਕਰਵਾਉਣੇ ਆ, ਜੂਟ ਦੇ ਬੈਗ ਵਗੈਰਾ ਬਣਾਉਣੇ ਆ, ਉਹ ਟ੍ਰੇਨਿੰਗ ਅਸੀਂ ਕਰਵਾ ਦਈਦੀ ਹੈ। ਨਾਲ ਟਾਈ ਡਾਈ ਕੱਪੜੇ ਦਾ, ਠੀਕ ਹੈ ਜੀ, ਉਹ ਵੀ ਜਿਹੜਾ ਹੈਗਾ ਅਸੀਂ ਕੋਰਸ ਕਰਵਾਉਣੇ ਆ।
ਇਹ ਸਾਰਾ ਕੁਝ ਇੱਥੇ ਕਰਵਾ ਦਿੰਦੇ ਹੋ?
ਨਹੀਂ, ਇੱਥੇ ਨਹੀਂ, ਇਹ ਸਾਰੇ ਜਿਹੜੇ ਆ ਹੁਣ ਤੁਹਾਨੂੰ ਕੋਰਸ ਦੱਸੇ, ਇਹ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਲੱਗਦੇ ਆ।
ਪਿੰਡਾਂ।
ਉੱਥੇ ਜਿਵੇਂ ਮੰਨ ਲਓ 15, 20, 25 ਜਿਹੜੇ ਲੇਡੀਜ਼ ਜਾਂ ਕੋਈ ਜੈਂਟਸ ਵੀ ਕਈ ਕੋਰਸ ਦੇ ਵਿੱਚ ਆ ਸਕਦੇ ਆ।
ਠੀਕ ਹੈ।
ਤਾਂ ਉਹ ਆ ਕੇ ਐਡਮਿਸ਼ਨ ਜਿਵੇਂ ਹੋ ਜਾਂਦੀ ਹੈ, ਅਸੀਂ ਸੰਪਰਕ ਕਰਦੇ ਰਹਿੰਦੇ ਹਾਂ। ਜਿਵੇਂ ਮੰਨ ਲਓ ਪਿੰਡ ਦੇ ਕਿਸੇ ਮੋਹਤਬਾਰ ਬੰਦੇ ਨਾਲ ਜਾਂ ਸਰਪੰਚ ਨਾਲ ਗੱਲ ਕਰ ਲਈ, ਜਾਂ ਉਹਨਾਂ ਨੇ ਕੋਈ ਬੰਦੇ ਨੇ ਸਾਨੂੰ ਕੰਟੈਕਟ ਕਰ ਲਿਆ ਕਿ ਸਾਡੇ ਜੀ ਇੱਥੇ ਟ੍ਰੇਨਿੰਗ ਲਗਵਾਓ, ਤਾਂ ਅਸੀਂ ਉੱਥੇ ਜਾ ਕੇ ਆਪਦਾ ਕੈਂਪ ਲਗਾ ਦਿੰਦੇ ਹਾਂ। ਟ੍ਰੇਨਰ ਸਾਡੇ ਕੋਲ ਹੈਗੇ ਆ।
ਪਹਿਲੀ ਵਾਰ ਪ੍ਰਾਈਵੇਟ ਅਦਾਰੇ ਜਾਂ ਜਿਹੜੇ ਪੈਸਾ ਕਮਾਉਣ ਵਾਲੇ, ਮਤਲਬ ਕਹਿ ਦਈਏ ਆਪਾਂ ਵੀ ਉਹ ਤਾਂ ਪਿੰਡਾਂ 'ਚ ਜਾਣ ਸਿਖਲਾਈ ਦੇਣ ਤੋਂ ਪੈਸਾ ਲੈਣ, ਤੁਸੀਂ ਸਰਕਾਰੀ ਵਾਲੇ ਵੀ ਪਿੰਡਾਂ 'ਚ ਟ੍ਰੇਨਿੰਗ ਦੇਣ ਜਾ ਰਹੇ ਹੋ?
ਜੀ। ਬਿਲਕੁਲ, ਇਹ ਸਾਰੀ ਜਿਹੜੀ ਉੱਥੇ ਜਾ ਕੇ ਵੀ ਟ੍ਰੇਨਿੰਗ ਹੈ ਸਾਰੀ ਮੁਫਤ ਰਹੂਗੀ। ਠੀਕ ਹੈ, ਆਪਦਾ ਜਿਹੜਾ ਹੈਗਾ ਬੈਂਕ ਆਪਦੇ ਟ੍ਰੇਨਰ ਲੈ ਕੇ ਜਾਊਗਾ, ਆਪਦਾ ਮਟੀਰੀਅਲ ਜਿਹੜਾ ਉੱਥੇ ਉਹਦੇ ਵਿੱਚ ਵਰਤਿਆ ਜਾਊਗਾ ਉਹ ਵੀ ਬੈਂਕ ਜੀ ਜੀ, ਬੈਂਕ ਦਾ ਰਹੂਗਾ।
ਉਹ ਮਟੀਰੀਅਲ ਵੀ ਤੁਹਾਡੇ ਹੋਏਗਾ? ਜਿਹੜਾ ਬਣ ਕੇ ਆਇਆ ਸਮਾਨ ਉਹ ਫਿਰ ਤੁਸੀਂ ਉਹਨੂੰ ਦੇ ਆਓਗੇ?
ਉਹ ਉੱਥੇ ਵਰਤਿਆ ਜਾਂਦਾ ਕਹਿ ਲਓ ਹਨਾ ਮਟੀਰੀਅਲ ਉਹ ਤਾਂ, ਤੇ ਜਿਹੜਾ ਹੈਗਾ ਸਾਰੀ ਟ੍ਰੇਨਿੰਗ ਉੱਥੇ ਦੇ ਕੇ ਅਸੀਂ ਉਹਨਾਂ ਤੋਂ ਜਿਹੜਾ ਹੈਗਾ ਸਿਰਫ ਉਹਨਾਂ ਦਾ ਜਿਹੜਾ ਐਡਮਿਸ਼ਨ ਇੱਕ ਫਾਰਮ ਲਈਦਾ, ਉਸ ਤੋਂ ਇਲਾਵਾ ਉਹਨਾਂ
ਜਿਹੜੀ ਟ੍ਰੇਨਿੰਗ ਦਿੰਦੇ ਹੋ ਉਹਦਾ ਵੀ ਸਰਟੀਫਿਕੇਟ ਦਿੰਦੇ ਹੋ ਕੋਈ?
ਹਾਂਜੀ, ਇਹ ਜਿਹੜੀ ਇੱਕ ਹਫ਼ਤੇ ਜਾਂ ਇੱਕ ਹਫ਼ਤੇ ਤੋਂ ਵੱਧ ਦੀ ਟ੍ਰੇਨਿੰਗ ਹੈ, ਉਹਦੇ ਵਿੱਚ ਸਰਟੀਫਿਕੇਟ ਅਸੀਂ ਦਿੰਦੇ ਹਾਂ। ਜਿਹੜੇ ਜਿਵੇਂ ਇੱਕ ਦਿਨ, 2 ਦਿਨ, 3 ਦਿਨ ਦੇ ਕੈਂਪ ਆ, ਉਹਦੇ ਵਿੱਚ ਸਰਟੀਫਿਕੇਟ, ਕਿਉਂਕਿ ਇਹ ਹੈ ਕਿ ਵੀ ਅੱਗੇ ਇਹ ਡਿਮਾਂਡ ਨਹੀਂ ਹੁੰਦੇ ਤਾਂ ਅਸੀਂ ਪ੍ਰੋਵਾਈਡ ਵੀ ਨਹੀਂ ਕਰਦੇ, ਹਨਾ।
ਹਾਂਜੀ, ਇਹ ਸੀਗੇ ਹਰਪ੍ਰੀਤ ਸਿੰਘ ਸਿੱਧੂ, ਡਾਇਰੈਕਟਰ, ਜੋ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਜਿਹੜੀ ਬ੍ਰਾਂਚ ਖੁੱਲ੍ਹੀ ਹੋਈ ਹੈ ਇਹਨਾਂ ਦੀ, ਉਹਦੇ ਵਿੱਚ ਕੰਮ ਕਰ ਰਹੇ ਨੇ। ਬੜਾ ਚੰਗਾ ਲੱਗਿਆ ਕਿ ਛੋਟੀ ਏਜ ਦੇ ਵਿੱਚ ਐਡੀਆਂ ਵੱਡੀਆਂ ਪੁਲਾਂਘਾਂ ਪੁੱਟ ਰਹੇ ਨੇ, ਖਾਸ ਕਰਕੇ ਪੇਂਡੂ ਬੱਚਿਆਂ ਦੇ ਵਾਸਤੇ। ਔਰ ਮੈਂ ਤੁਹਾਨੂੰ ਆਪਣੇ ਮਾਧਿਅਮ ਦੇ ਥਰੂ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਤੁਸੀਂ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ ਸਿਖਲਾਈ ਕੇਂਦਰ ਵਿੱਚ ਪਹੁੰਚੋ, ਤਾਂ ਕਿ ਜਿਹੜੇ ਬੱਚੇ ਕਿਸੇ ਕੋਰਸ ਵਿੱਚ ਐਡਮਿਸ਼ਨ ਨਹੀਂ ਲੈ ਸਕੇ ਜਾਂ ਅਜੇ ਤੱਕ ਡਿਸਾਈਡ ਨਹੀਂ ਕਰ ਸਕੇ, ਉਹ ਇਸ ਕੋਰਸ ਨੂੰ ਕਰਕੇ ਵੱਧ ਤੋਂ ਵੱਧ ਲਾਭ ਲੈ ਸਕਣ।
ਸਾਡਾ ਇਹ ਪੰਜਾਬ ਨੈਸ਼ਨਲ ਬੈਂਕ ਵੱਲੋਂ ਚਲਾਇਆ ਜਾ ਰਿਹਾ ਕਿਸਾਨ ਸਿਖਲਾਈ ਕੇਂਦਰ ਸ਼ਮਸ਼ੇਰ ਨਗਰ ਪਿੰਡ ਦੇ ਵਿੱਚ ਹੈ, ਜਿਹੜਾ ਕਿ ਫਤਿਹਗੜ੍ਹ ਸਾਹਿਬ ਸਰਹੰਦ ਦਾ ਜਿਹੜਾ ਚੰਡੀਗੜ੍ਹ ਬਾਈਪਾਸ ਰੋਡ ਹੈ, ਉਹਦੇ ਉੱਪਰ ਸਥਿਤ ਹੈ, ਸਿੱਧੂ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ। ਤਾਂ ਮੇਰੀ ਪੇਰੈਂਟਸ ਨੂੰ ਇਹ ਅਪੀਲ ਹੈ ਕਿ ਵੀ ਆਪਦੇ ਜਿਹੜਾ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਬੱਚਿਆਂ ਲਈ ਇੱਥੇ ਜਿਹੜੇ ਕੋਰਸ ਹੈਗੇ ਨੇ ਉਹਨਾਂ ਵਿੱਚ ਉਹਨਾਂ ਦਾ ਦਾਖਲਾ ਕਰਵਾਓ ਤਾਂ ਕਿ ਇਹਦਾ ਲਾਭ ਉਹਨਾਂ ਨੂੰ ਮਿਲ ਸਕੇ। ਧੰਨਵਾਦ।